ਕਰਾਂ ਨਾ ਮੈਂ ਗੁੱਸਾ, ਚੌਧਰ ਚਲਾਈ ਜਾਂਦੇ ਹੋ ਮੇਰੇ ਤੇ। ਮੈਂ ਤੁਹਾਨੂੰ ਪਿਆਰ ਨਾਲ ਗੱਲ ਕਰੀ ਨਹੀਂ, ਆਪ ਸਿਰੇ ਸਿਰ ਚੜੀ ਜਾਂਦੇ ਹੋ ਮੇਰੇ।
ਵਾਹ,
ਇੰਨਾ ਬੋਲ
ਆਹੀ ਘਾਟ ਰਹਿ ਗਈ ਤੀ ਨਾ ਫੋਨ ਤੇ ਚੁਗਲੀਆਂ ਦੀ।
ਮਹਾਰਾਣੀ ਖਾ ਖਾ ਕੇ ਪਹਿਲਾਂ ਡੇਗੀ ਜਾਊਗੀ ਭਾਂਡੇ, ਮਾਂਜਣ ਵੇਲੇ ਕਹਿੰਦੀ ਮੇਰੇ ਸਿਰ ਦੁਖਣ ਲੱਗ ਗਿਆ। ਮੈਂ ਲਿਆਉਣੀ ਇਹਨੂੰ ਅੰਦਰੋਂ ਕੱਢ ਕੇ।
ਜਦ ਤੁਹਾਡੇ ਸਾਹਮਣੇ, ਜੇਕਰ ਤੁਸੀਂ ਦੇਖਦੇ ਨਾ ਇੰਨਾ ਕੁਝ ਬੋਲੀ ਆ ਕਿ ਕੁੜੀਆਂ ਦਾ ਕੋਈ ਮਤਲਬ ਹੁੰਦਾ ਇੰਨਾ ਬੋਲਣ ਦਾ?
ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਪ੍ਰੀਤ ਨਾਲ ਗੱਲ ਕਰੂੰ, ਠੀਕ ਹੈ?
ਪਹਿਲਾਂ ਵੀ ਐਵੇਂ ਹੀ ਬੋਲਦੀ ਸੀ।
ਮੇਰੀ ਗੱਲ।
ਫੇਰ ਕੀ ਚਲਾਤਾ ਆਪਾਂ ਆਪਣਾ ਜਾਦੂ, ਵੀਰੇ ਤੋਂ ਪਵਾਤੀਆਂ ਗਾਲਾਂ ਮੈਂ ਤਾਂ।
ਪਰ ਇੰਨੀ ਚੁੱਭਣੀ ਸੀ, ਇੰਨੀ ਬੁਰੀ ਲੱਗਦੀ ਸੀ, ਕਿਉਂ ਵਿਆਹਿਆ ਬਈ ਤੁਸੀਂ ਆਪਦਾ ਮੁੰਡਾ ਜੇ ਜਰਾਂਦ ਨਹੀਂ ਕਰ ਸਕਦੇ ਕਿਸੇ ਬਗਾਨੀ ਦੀ? ਚੱਲ ਯਾਰ, ਝਾੜੂ ਪੋਚੇ ਦਾ ਤਾਂ ਨਿਬੜ ਗਿਆ, ਹੁਣ ਚਾਰ ਭਾਂਡੇ ਵੀ ਇਕੱਠੇ ਕਰਕੇ ਰੱਖ ਦਿੰਨੀ ਆ, ਫਿਰ ਮਾਂਜ। ਸਿਰ ਜਿਹਾ ਦੁਖੀ ਜਾਂਦਾ। ਵੈਸੇ ਮੈਂ ਮੰਮੀ ਨੂੰ ਕੱਲ ਕਿੰਨਾ ਗਲਤ ਬੋਲੀ ਹੈ ਨਾ, ਨਹੀਂ ਬੋਲਣਾ ਚਾਹੀਦਾ ਸੀ ਮੈਨੂੰ ਐਵੇਂ। ਅੱਜ ਨਾਨਕੇ ਗਈ ਆ ਉਹ, ਕੀ ਪਤਾ ਮਾਮੇ ਹੋਰਾਂ ਨੂੰ ਦੱਸ ਹੀ ਨਾ ਦੇਵੇ ਵੀ ਮੈਨੂੰ ਇੰਨਾ ਪੁੱਠਾ ਬੋਲੀ। ਜਸ਼ਨ, ਤੇਰੀ ਪਹਿਲਾਂ ਹੀ ਲਾਂਭੇ ਵਾਲੀ ਗੱਲ ਹੋ ਜੂ, ਤੂੰ ਐ ਨਾ ਬੋਲਿਆ ਕਰ, ਥੋੜਾ ਜ਼ਬਾਨ ਨੂੰ ਸੰਭਾਲ ਕੇ ਰੱਖਿਆ ਕਰ। ਲੋਕਾਂ ਦਾ ਕੀ ਹੈ, ਇਹ ਤਾਂ ਜਾਣ ਕੇ ਚੁਗਲੀਆਂ ਕਰਦੇ ਹੀ ਨੇ। ਨਾਲੇ ਮੈਂ ਥੋੜੀ ਰੈਸਟ ਕਰ ਲਾਂ, ਸਿਰ ਦੁਖੀ ਜਾਂਦਾ।
ਲੈ ਮੈਡਮ ਅੰਦਰ ਨੂੰ ਤੁਰ ਪਈ, ਕੰਮ ਕਰ ਵੀ ਦਿੱਤੇ ਨੇ ਸਾਰੇ। ਮੈਨੂੰ ਲੱਗਦਾ ਭਾਂਡੇ ਭੁੰਡੇ ਸਾਰੇ ਹੀ ਪਏ ਨੇ, ਕਿਹੜੇ ਮਾਂਜੇ ਹੋਣਗੇ। ਇਹਨੂੰ ਤਾਂ ਐ ਵੀ ਚੱਲ ਮੰਮੀ ਤਾਂ ਚੱਲ ਗਈ ਹੁਣ, ਹੁਣ ਕਿਹੜਾ ਮੈਨੂੰ ਇੱਥੇ ਕੋਈ ਟੋਕਣ ਵਾਲਾ। ਮੈਂ ਵੇਖ ਕੇ ਤਾਂ ਆਵਾਂ ਮਾੜਾ ਜਾ। ਲੈ ਜਿਹੜੀ ਗੱਲ ਦਾ ਡਰ ਸੀ ਉਹੀ ਹੋਇਆ, ਆਹ ਪਏ ਨੇ ਸਾਰੇ ਭਾਂਡੇ। ਦੇਖ ਲੈ ਮੰਮੀ ਨੂੰ ਗਈ ਨੂੰ ਅੱਧਾ ਘੰਟਾ ਨਹੀਂ ਹੋਇਆ, ਹੁਣੀ ਪੈਰ ਛੱਡ ਗਈ। ਇਹਨੂੰ ਤਾਂ ਇਹ ਹੈ ਵੀ ਚੱਲ ਜਿਹੜੀ ਟੋਕਣ ਵਾਲੀ ਸੀ ਉਹ ਤਾਂ ਵਗ ਗਈ, ਹੁਣ ਕਿਹੜਾ ਮੈਨੂੰ ਕੋਈ ਟੋਕੂਗਾ। ਵੜ ਗਈ ਅੰਦਰ। ਮੈਂ ਦੱਸਦੀ ਆ ਇਹਨੂੰ, ਐਂ ਤਾਂ ਫਿਰ ਇਹ ਚੰਬਲ ਜੂਗੀ, ਮੰਮੀ ਤਾਂ ਦੋ ਦਿਨ ਨਹੀਂ ਆਉਣੀ। ਮਹਾਰਾਣੀ ਖਾ ਖਾ ਕੇ ਪਹਿਲਾਂ ਡੇਗੀ ਜਾਊਗੀ ਭਾਂਡੇ, ਮਾਂਜਣ ਵੇਲੇ ਕਹਿੰਦੀ ਮੇਰਾ ਸਿਰ ਦੁਖਣ ਲੱਗ ਗਿਆ। ਮੈਂ ਲਿਆਉਣੀ ਇਹਨੂੰ ਅੰਦਰੋਂ ਕੱਢ ਕੇ। bhabi, bhabi, ਕੀ ਹੋ ਗਿਆ, ਪੈ ਗਈ
ਪ੍ਰੀਤ, ਸਿਰ ਦਰਦ ਕਰ ਰਿਹਾ ਸੀ।
ਕਿਉਂ?
ਪਤਾ ਨਹੀਂ, ਸਿਰ ਦੁਖੀ ਜਾਂਦਾ, ਚੱਕਰ ਆਈ ਜਾਂਦੇ ਆ।
ਮੈਂ ਤਾਂ ਇਹ ਕਹਿੰਦੀ ਸੀ, ਉਹ ਮੈਂ ਚਾਹ ਜੀ ਪੀਣੀ ਸੀ, ਭਾਂਡੇ ਸਾਰੇ ਝੂਠੇ ਪਏ ਆ, ਸਾਫ਼ ਕਰ ਦਿੰਦੇ।
ਪ੍ਰੀਤ, ਤੂੰ ਕਰ ਲਾ, ਮੇਰਾ ਸਿਰ ਦੁਖੀ ਜਾਂਦਾ।
ਲੈ ਹੁਣ ਮੈਂ ਭਾਂਡੇ ਸਾਫ਼ ਕਰਾਂ? ਹੁਣ ਦੋ ਭਾਂਡੇ ਨੇ, ਤੁਸੀਂ ਉਹ ਨਹੀਂ ਸਾਫ਼ ਕਰ ਸਕਦੇ ਹੈਗੇ?
ਪ੍ਰੀਤ, ਇੰਨਾ ਕੁ ਤਾਂ ਸਮਝ ਲੈ, ਮੇਰਾ ਸਿਰ ਦਰਦ ਕਰੀ ਜਾਂਦਾ, ਪਲੀਜ਼ ਐਂ ਕਾਹਤੋਂ ਕਰਦੀ ਆ?
ਹੁਣ ਤੁਸੀਂ ਮੇਰੇ ਨਾਲ ਜ਼ਬਾਨ ਵੀ ਲਾਉਣ ਲੱਗ ਗਏ। ਮੰਮੀ ਨੂੰ ਹਜੇ ਗਈ ਨੂੰ ਅੱਧਾ ਘੰਟਾ ਨਹੀਂ ਹੋਇਆ ਹੈਗਾ, ਤੁਸੀਂ ਅੰਦਰ ਆ ਕੇ ਵੀ ਪੈ ਗਏ। ਬੰਦੇ ਨੂੰ ਸਾਰੇ ਕੰਮ ਨਿਬੇੜ ਕੇ ਫੇਰ ਪੈਣਾ ਚਾਹੀਦਾ।
ਪ੍ਰੀਤ, ਮੈਂ ਸਾਰਾ ਝਾੜੂ ਪੋਚਾ ਰੋਟੀ ਟੁੱਕ ਦਾ ਕਰਕੇ ਹੀ ਪਈ ਸੀ, ਉਹ ਚਾਰ ਭਾਂਡੇ ਸੀ, ਮੈਂ ਕਿਹਾ ਚੱਲ ਫੇਰ ਕਰ ਲੂੰਗੀ।
ਫਿਰ ਕੀ ਹੋ ਗਿਆ, ਭਾਂਡੇ ਹੀ ਸੀ ਦੋ, ਜੇ ਮਾਂਜ ਦਿੰਦੇ ਫਿਰ ਕਿਹੜਾ ਤੁਹਾਡਾ ਸਿਰ ਫਟ ਚੱਲਿਆ ਸੀਗਾ?
ਖੜਿਆ ਨਹੀਂ ਜਾਂਦਾ ਸੀ ਪ੍ਰੀਤ, ਤਾਂ ਆ ਕੇ ਪੈ ਗਈ ਸੀ। ਨਹੀਂ ਮੈਨੂੰ ਕਿਹੜਾ ਆਇਆ ਸੀ ਵੀ ਜਾ ਕੇ ਪਹਿਲਾਂ ਪੈ ਜਾ, ਕੰਮ ਫੇਰ ਕਰ ਲੂੰਗੀ।
ਇਹ ਤਾਂ ਤੁਹਾਨੂੰ ਆਪ ਤੋਂ ਦਿਮਾਗ ਤੋਂ ਕੰਮ ਲੈਣਾ ਚਾਹੀਦਾ। ਜੇ ਕੋਈ ਬਾਹਰੋਂ ਅਜੇ ਕੀ ਕਹੂਗਾ ਵੀ ਆਪ ਅੰਦਰ ਬੜੀ ਪਈ ਹੈਗੀ, ਉਹ ਪਏ ਨੇ ਸਾਰੇ ਭਾਂਡੇ ਝੂਠੇ।
ਤੂੰ ਉੱਥੇ ਤੱਕ ਗੇੜਾ ਮਾਰੇ ਆਈ ਆਂ- ਮਾਰ ਕੇ ਆਈ ਆਂ, ਚਾਰ ਭਾਂਡਿਆਂ 'ਚ ਹੱਥ ਮਾਰ ਦਿੰਦੀ ਫੇਰ ਤੈਨੂੰ ਕੀ ਹੋ ਜਾਂਦਾ?
ਅੱਛਾ, ਹੁਣ ਮੈਂ ਤੁਹਾਨੂੰ ਬੁਰੀ ਲੱਗਣ ਲੱਗ ਗਈ ਨਾ ਬੇਲੀ? ਤੁਸੀਂ ਤਾਂ ਮੇਰੇ ਤੇ ਤਾਂ ਹੀ ਲੱਗਦੇ ਹੋ ਵੀ ਬੇਲੀ ਰਹਿੰਦੀ ਹੈਗੀ ਇਹ।
ਪ੍ਰੀਤ, ਲੱਗਣ ਦੀ ਕੀ ਗੱਲ ਹੁੰਦੀ ਹੈ? ਜੇ ਪਹਿਲਾਂ ਵੀ ਤਾਂ ਕਰਦੀ ਸੀ, ਹੁਣ ਮੇਰੇ ਆਈ ਤੋਂ ਕੀ ਹੋ ਗਿਆ?
ਕਿਉਂ ਨਹੀਂ ਹੁੰਦੀ ਹੈਗੀ ਗੱਲ? ਮੰਮੀ ਦੇ ਹੁੰਦੇ ਹੋਏ ਤੱਕ ਤੁਸੀਂ ਮੈਨੂੰ ਕਿਹਾ ਨਹੀਂ ਹੈਗਾ। ਹੁਣ ਮੰਮੀ ਚੱਲ ਗਈ, ਹੁਣ ਅੰਦਰ ਵੜ ਕੇ ਬਹਿ ਗਏ ਵੀ ਹਾਂ ਆਪੇ ਕੰਮ ਕਰੀ ਜਾਊਗੀ।
ਪ੍ਰੀਤ, ਬੁਰੇ ਲੱਗਣ ਦੀ ਗੱਲ ਨਹੀਂ, ਮੈਂ ਤਾਂ ਤੈਨੂੰ ਆਪਣੀ ਭੈਣ ਸਮਝਦੀ ਹਾਂ, ਤੂੰ ਐਂ ਕਿਉਂ ਬੋਲੀ ਜਾਂਦੀ ਹੈ ਮੈਨੂੰ?
ਆਹੋ ਸਮਝਦੀ ਹੈ ਭੈਣ। ਜੇ ਮੈਨੂੰ ਭੈਣ ਸਮਝਦੀ ਹੁੰਦੀ ਨਾ ਤਾਂ ਮੈਂ ਤੇ ਰੋਬ ਨਾ ਮਾਰਦੀ ਜਿਵੇਂ ਹੁਣ ਮਾਰੀ ਇੰਨੀ ਬੈਠੀ।
ਪ੍ਰੀਤ, ਰੋਬ ਦੀ ਗੱਲ ਨਹੀਂ, ਮੈਂ ਤੈਨੂੰ ਆਪਣੀ ਭੈਣ ਸਮਝ ਕੇ ਕਿਹਾ, ਭੈਣਾਂ ਨੂੰ ਵੀ ਤਾਂ ਆਪਾਂ ਕੰਮ ਕਹਿ ਹੀ ਦਿੰਨੇ, ਤੂੰ ਐਂ ਕਿਉਂ ਗੁੱਸਾ ਕਰੀ ਜਾਂਦੀ ਆ?
ਕਰਾਂ ਨਾ ਮੈਂ ਗੁੱਸਾ, ਚੌਧਰ ਚਲਾਈ ਜਾਂਦੇ ਹੋ ਮੇਰੇ ਤੇ। ਮੈਂ ਤੁਹਾਨੂੰ ਪਿਆਰ ਨਾਲ ਗੱਲ ਕਰੀ ਨਹੀਂ, ਆਪ ਸਿਰੇ ਸਿਰ ਚੜੀ ਜਾਂਦੇ ਹੋ ਮੇਰੇ।
ਪ੍ਰੀਤ, ਮੈਂ ਕੀ ਸਿਰ ਚੜ ਗਈ ਤੇਰੇ? ਐਂ ਗੱਲ ਮੰਮੀ ਮੈਨੂੰ ਇੰਨਾ ਪੁੱਠਾ ਬੋਲੇ।
ਅੱਛਾ, ਮੰਮੀ ਪੁੱਠਾ ਬੋਲਦੀ ਸੀ, ਤੁਸੀਂ ਤਾਂ ਹੈ ਨਹੀਂ ਨਾ ਝੂਠੇ, ਬਸ ਹੀ ਦੋਏ ਫਿਰਦੀਆਂ ਜਿਹੜੀਆਂ ਝੂਠੀਆਂ ਤਾਂ।
ਪ੍ਰੀਤ, ਕਿਉਂ ਤੂੰ ਸਿਰ ਚੜੀ ਜਾਂਦੀ ਆ ਮੇਰੇ?
ਸਿਰ ਚੜ੍ਹਨ ਦੀ ਗੱਲ ਇਹ ਨਹੀਂ ਸੀ ਜਿਹਦੇ ਭਾਂਡੇ ਮਾਂਜ ਲੈਂਦੇ। ਤੁਸੀਂ ਰੋਜ਼ ਹੀ ਕਹਿ ਦਿੰਦੇ ਹੋ ਮੇਰਾ ਸਿਰ ਦੁਖਦਾ ਸਿਰ ਦੁਖਦਾ, ਵੀ ਕੰਮ ਕੋਈ ਬਾਹਰੋਂ ਆ ਕੇ ਕਰੂਗਾ ਇੱਥੇ?
ਹੌਲੀ ਬੋਲ ਪਾ, ਕਿਉਂ ਲੋਕਾਂ ਨੂੰ ਸੁਣਾਈ ਜਾਂਦੀ ਆ?
ਹੌਲੀਏ ਬੋਲਦੀ ਆ ਮੈਂ, ਆਪਣੀ ਜਗ੍ਹਾ ਜ਼ਬਾਨ ਤੇ ਲਗਾਮ ਲਾ ਲਓ।
ਮੇਰੇ ਤਾਂ ਲਾਈ ਹੋਈ ਆ, ਤੁਹਾਡੇ ਵਾਲੀ ਵੱਡੀ ਲੱਗੀ ਹੋਈ ਆ।
ਬਾਲਾ ਹੀ ਲੱਗੇ ਹੁਣ ਬੋਲਣਾ। ਮੰਮੀ ਦਾ ਡਰ ਸੀ ਪਹਿਲਾਂ, ਆ ਜਾਂਦੇ ਕੋਈ ਨਾ, ਮੰਮੀ ਨੂੰ ਮੈਂ ਦੱਸਦੀ ਆ।
ਮੰਮੀ ਨੂੰ ਕੀ ਦੱਸੇਂਗੀ? ਕੱਲ ਮੰਮੀ ਵੀ ਤਾਂ ਕਿਸੇ ਪਿੱਛੇ ਲੱਗ ਕੇ ਮੈਨੂੰ ਇੰਨਾ ਬੋਲੀ ਆ।
ਕਿਸੇ ਪਿੱਛੇ ਲੱਗ ਕੇ ਨਹੀਂ ਬੋਲੀ, ਤੁਹਾਡੀ ਆਪਣੀਆਂ ਕਰਤੂਤਾਂ ਹੀ ਜਿਹਨੇ ਤਾਂ ਬੋਲੀ ਐ। ਸਾਰਾ ਦਿਨ ਆਪਣੀ ਮਾਂ ਨੂੰ ਫੋਨ ਲਾਈ ਰੱਖੂਗੀ ਚੁਗਲੀਆਂ ਚੁਗਲੀਆਂ।
ਮੈਂ ਕਦੋਂ ਮੰਮੀ ਨੂੰ ਫੋਨ ਕਰੀ? ਇੱਕ ਵਾਰ ਕੀਤਾ, ਪਤਾ ਨਹੀਂ ਨਾ ਹਾਲ ਚਾਲ ਪੁੱਛਣ ਲਈ ਇੱਕ ਵਾਰ ਮੇਰੀ ਮੰਮੀ ਦਾ ਫੋਨ ਆਇਆ।
ਸਾਰਾ ਪਤਾ ਹੈ ਸਾਨੂੰ, ਸਾਰਾ ਪਤਾ ਹੈ, ਦੱਸਣ ਦੀ ਲੋੜ ਨਹੀਂ ਹੈਗੀ। ਮੈਂ ਤਾਂ ਕਹਿੰਦੀ ਸੀ ਮੇਰੀ ਭਾਬੀ ਆਊਗੀ, ਭੈਣਾਂ ਵਾਂਗੂ ਰੱਖੂੰਗੀ, ਪਰ ਭੈਣਾਂ ਵਾਂਗੂ ਕੀ, ਤੂੰ ਤਾਂ।
ਤੂੰ ਤਾਂ ਕੀ ਪ੍ਰੀਤ, ਜੇ ਮੈਂ ਚੁੱਪ ਆਂ ਇਹਦਾ ਮਤਲਬ ਇਹ ਨਹੀਂ ਕੁਝ ਵੀ ਬੋਲੀ ਜਾਏਂਗੀ ਤੂੰ।
ਫੇਰ ਜੀ ਚੁੱਪਾਂ ਕੀ ਕਰ ਲੇਂਗੀ ਤੂੰ? ਕੁੜੀਆਂ ਵੇਸ ਕਰਦੀ ਮੇਰੀ ਚੱਲਦੀ ਇੱਥੇ ਤੇ ਮੇਰੀ ਹੀ ਚੱਲੂਗੀ।
ਚੱਲੂਗੀ ਤਾਂ ਤੁਹਾਡੀ, ਮੈਂ ਤਾਂ ਨੌਕਰਾਣੀ ਲਿਆਨੀ ਆ। ਤੁਸੀਂ
ਮੇਰੇ ਤੋਂ ਬਾਹਲੀ ਬਕਵਾਸ ਨਹੀਂ ਵੱਜਦੀ, ਜਾ ਕੇ ਭਾਂਡੇ ਮਾਂਜ ਲਾ ਜੇ ਮਾਂਜੇ ਜਾਂਦੇ ਆ।
ਮਾਂਜੂਗੀ ਹੋਰ।
ਨਹੀਂ ਮੰਮੀ ਆਊਗੀ, ਕੋਈ ਚੱਕਰ ਨਹੀਂ, ਮੈਂ ਕਰ ਲੂੰਗੀ ਗੱਲ ਉਹਦੇ ਨਾਲ।
ਕਰ ਲੇਂਗੀ, ਐਵੇਂ ਮੰਮੀ ਨੂੰ ਹੋਰ ਸਿਖਾਏਂਗੀ ਕੁਛ, ਮਾਂਜ ਹੀ ਦਿੰਨੀ ਆ ਮੈਂ ਤਾਂ।
ਸਿਖਾਉਣਾ ਤੈਨੂੰ ਆਉਂਦਾ ਹੋਊਗਾ ਤੇ ਤੂੰ ਸਿਖਾਉਣੀ ਏ। ਆਈ ਐ ਵੱਡੀ, ਆਉਣ ਦੇ ਮੰਮੀ ਨੂੰ, ਚੰਬਲੀ ਫਿਰਦੀ ਐ।
ਚਾਰ ਭਾਂਡੇ ਨੇ, ਮਾਂਜ ਹੀ ਦਿੰਨੀ ਆ, ਉਹੀ ਇੰਨੀ ਕੀ ਚੀਜ਼ ਕਰੀ ਵੀ ਦੱਸ ਤੂੰ ਮਾਂਜ ਲੈਂਦੀ, ਉੱਥੇ ਇੰਨਾ ਬੋਲਣ ਆਈ ਮੈਨੂੰ ਵੀ ਬੰਦਾ ਸ਼ੌਂਕ ਨੂੰ ਥੋੜੀ ਪੈਂਦਾ। ਪਹਿਲਾਂ ਵੀ ਤਾਂ ਕਰਦੀਆਂ ਹੀ ਸੀ ਮਾਵਾਂ ਧੀਆਂ, ਹੁਣ ਮੇਰੇ ਆਈ ਤੋਂ ਪਤਾ ਨਹੀਂ ਕੀ ਸੱਪ ਸੁੰਘ ਗਿਆ।
ਕੀ ਹੋ ਗਿਆ ਜਸ਼ਨ, ਕਿਉਂ ਬੁੜਬੁੜ ਕਰੀ ਜੰਨੀ ਇਕੱਲੀ?
ਆ ਗਏ ਤੁਸੀਂ?
ਆ ਗਿਆ ਮੈਂ। ਹੋਰ ਕੀ ਹੋ ਗਿਆ?
ਕੁਛ ਨਹੀਂ ਯਾਰ, ਭਾਂਡੇ ਧੋਂਦੀ ਸੀ।
ਹੈ?
ਭਾਂਡੇ ਧੋਂਦੀ ਸੀ।
ਨਹੀਂ, ਇੰਨੇ ਨਾਲੇ ਭਾਂਡੇ ਜ਼ੋਰ ਜ਼ੋਰ ਦੀ ਸਿੱਟੀ ਜੰਨੇ, ਨਾਲੇ ਇਕੱਲੀ ਬੋਲੀ ਜੰਨੀ, ਕੀ ਗੱਲ ਹੋ ਗਈ?
ਯਾਰ ਬੋਲਾਂ ਨਾ ਤਾਂ ਹੋਰ ਕੀ ਕਰਾਂ, ਕੋਈ ਸੁਣਦਾ ਇਸ ਘਰ 'ਚ ਮੇਰੀ?
ਹੋਇਆ ਕੀ ਇਹ ਗੱਲ ਵੀ ਪਤਾ ਲੱਗੇ ਜਸ਼ਨ, ਕੀ ਗੱਲ ਕੀ ਹੋ ਗਈ?
ਗੱਲ ਕੀ ਹੋਣੀ ਹੈ ਯਾਰ, ਉਹ ਤੁਹਾਡੀ ਭੈਣ ਇੰਨਾ ਬੋਲੀ ਅੱਜ ਮੈਨੂੰ ਪ੍ਰੀਤ।
ਭੈਣ ਬੋਲੀ ਆ। ਭੈਣ ਕੀ ਬੋਲ ਪਈ ਤੈਨੂੰ?
ਉਸੇ ਨੂੰ ਪੁੱਛ ਲਓ ਜਾ ਕੇ, ਕੱਲ ਤੁਹਾਨੂੰ ਤੁਹਾਡੇ ਸਾਹਮਣੇ ਮੰਮੀ ਮੈਨੂੰ ਕਿੰਨਾ ਬੋਲੇ ਨੇ।
ਕੀ ਹੋ ਗਿਆ? ਅੱਜ ਕੀ ਹੋ ਗਿਆ?
ਦਸ ਮੈਂ ਸਾਰਾ ਝਾੜੂ ਪੋਚਾ ਕਰਕੇ ਨਾ ਦੋ ਮਿੰਟ ਰੈਸਟ ਕਰਨ ਪੈ ਗਈ, ਮੈਂ ਕਿਹਾ ਚਾਰ ਭਾਂਡੇ ਨੇ ਫੇਰ ਮਾਂਜ ਦੂੰਗੀ।
ਹਾਂ।
ਆ ਗਈ ਪ੍ਰੀਤ ਅੰਦਰ ਚੜ ਕੇ, ਇੰਨਾ ਬੋਲੀ, ਤੂੰ ਪੈ ਗਈ ਮਹਾਰਾਣੀ ਬਣ ਕੇ, ਇਹ ਉਹ ਕੰਮ ਕੌਣ ਕਰੂਗਾ, ਆਪਦੀ ਮਾਂ ਨੂੰ ਫੋਨ ਲਾ ਲੈਨੀ ਆ।
ਓਏ ਜਸ਼ਨ, ਕੀ ਰੱਖਿਆ ਨਿੱਕੀਆਂ ਨਿੱਕੀਆਂ ਗੱਲਾਂ ਤੇ ਰੋਜ਼ ਚਰਚਰ ਕਰਦੀ ਆਂ, ਤੈਨੂੰ ਦਸ ਦਿਨ ਹੋਏ ਆ ਹਲੇ, ਕੀ ਗੱਲ ਕੀ ਹੋਈ ਆ?
ਜਸ ਮੈਂ ਕਰਦੀ ਆ, ਤੁਸੀਂ ਵੀ ਮੈਨੂੰ ਕਹਿੰਦੇ ਰਹਿੰਦੇ ਹੋ।
ਯਾਰ ਮੈਂ ਤੈਨੂੰ ਨਹੀਂ ਕਹਿੰਦਾ, ਮੈਂ ਤੈਨੂੰ ਇਹ ਗੱਲ ਕਹਿਣਾ ਵੀ ਕੋਈ ਫਾਇਦਾ ਨਹੀਂ ਹੁੰਦਾ ਘਰ 'ਚ ਨਿੱਕੀਆਂ ਨਿੱਕੀਆਂ ਗੱਲਾਂ ਤੇ ਐਵੇਂ ਕਲੇਸ਼ ਕਰੀ ਜਾਣਾ।
ਯਾਰ ਜਸ ਮੈਨੂੰ ਨਹੀਂ ਸ਼ੌਂਕ ਲੜਨ ਦਾ ਯਾਰ, ਉਹ ਪ੍ਰੀਤ ਆ ਕੇ ਬੋਲੀ ਕੱਲ ਤੁਹਾਡੇ ਸਾਹਮਣੇ, ਮੰਮੀ ਬੋਲੀ ਕੱਲ ਵੀ, ਤੁਸੀਂ ਮੇਰਾ ਯਕੀਨ ਨਹੀਂ ਕੀਤਾ, ਮੈਂ ਝੂਠ ਬੋਲਦੀ ਆ?
ਯਾਰ ਗੱਲ ਯਕੀਨ ਦੀ ਨਹੀਂ, ਮੇਰੀ ਗੱਲ ਸੁਣ, ਕੋਈ ਫਾਇਦਾ ਨਿਕਲਦਾਗਾ? ਨਿੱਕੀ ਨਿੱਕੀ ਗੱਲ ਤੇ ਸਾਰਾ ਦਿਨ ਨਾਲ ਤਾਂ ਕਲੇਸ਼ ਕਰਦੀ ਹੋ, ਨਾਲੇ ਆਪਦਾ ਦਿਮਾਗ ਖਰਾਬ ਕਰਦੀ ਹੋ ਨਾ, ਕੀ ਮਿਲਦਾ?
ਫਿਰ ਤੁਸੀਂ ਇਹ ਗੱਲ ਆਪਦੀ ਭੈਣ ਨੂੰ ਵੀ ਸਮਝਾ ਸਕਦੇ ਹੋ।
ਚੱਲ ਮੇਰੀ ਗੱਲ ਸੁਣ, ਮੈਂ ਕਰ ਲੂੰ ਗੱਲ, ਠੀਕ ਹੈ? ਕੋਈ ਨਹੀਂ, ਐਵੇਂ ਤੂੰ ਵੀ ਨਾ ਮੂਡ ਖਰਾਬ ਕਰ ਆਪਦਾ। ਜੀ ਲਾ ਕੇ ਰੱਖਿਆ ਕਰ, ਜੇ ਇਹਨਾਂ ਨੂੰ ਆਪਦੇ ਸਮਝੇਗੀ ਤਾਂ ਹੀ ਤੇਰੀਆਂ ਬਣਨਗੀਆਂ ਇਹ।
ਜਸ ਜੇ ਇਹ ਵੀ ਮੈਨੂੰ ਸਮਝ ਲੈਣਗੇ ਕਸ ਚ ਕੁਛ ਉਹਨਾਂ ਦਾ, ਜੇ ਮੈਨੂੰ ਜਿਵੇਂ ਮੰਮੀ ਪ੍ਰੀਤ ਨੂੰ ਰੱਖਦੇ ਨੇ, ਮੈਨੂੰ ਆਪਣੀ ਕੁੜੀ ਸਮਝ ਲੈਣਗੇ, ਕੀ ਫਰਕ ਪੈਂਦਾ?
ਯਾਰ ਤੈਨੂੰ ਕੁੜੀਏ ਸਮਝਣਗੇ, ਕੋਈ ਨਹੀਂ, ਥੋੜਾ ਬਹੁਤਾ ਟਾਈਮ ਲੱਗਦਾ ਹਨਾ, ਅੰਡਰਸਟੈਂਡ ਕਰੋ ਇੱਕ ਦੂਜੇ ਨੂੰ, ਕਿੱਡੀ ਗੱਲ ਹੈਗੀ।
ਜਦ ਤੁਹਾਡੇ ਸਾਹਮਣੇ ਅਗਰ ਤੁਸੀਂ ਦੇਖਦੇ ਨਾ ਇੰਨਾ ਕੁਛ ਬੋਲੀ ਆ ਕਿ ਕੁੜੀਆਂ ਦਾ ਕੋਈ ਮਤਲਬ ਹੁੰਦਾ ਇੰਨਾ ਬੋਲਣ ਦਾ?
ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਪ੍ਰੀਤ ਨਾਲ ਗੱਲ ਕਰੂੰ, ਠੀਕ ਹੈ?
ਪਹਿਲਾਂ ਵੀ ਐਵੇਂ ਹੀ ਬੋਲਦੀ ਸੀ।
ਮੇਰੀ ਗੱਲ ਸੁਣ, ਮੈਂ ਗੱਲ ਕਰ ਲੂੰ ਪ੍ਰੀਤ ਨਾਲ, ਸਮਝਾ ਦੂੰ, ਠੀਕ ਹੈ? ਤੁਸੀਂ ਐਵੇਂ ਨਾ ਮਾੜੀ ਮਾੜੀ ਗੱਲ ਤੇ ਉਹ ਕਰਿਆ ਕਰੋ। ਚੱਲ ਆ ਨਿਬੇੜ ਦੇ ਜਿਹੜੇ ਦੋ ਕੰਮ ਹੈਗੇ ਯਾਰ, ਚਾਹ ਬਣਾ ਲਿਆ, ਠੀਕ ਹੈ?
ਮੈਂ ਤਾਂ ਜਦ ਸਮਝੂਗੀ, ਕੱਲ ਨੂੰ ਇਹਦਾ ਵਿਆਹ ਕਰਾਂਗੇ, ਫਿਰ ਗਾਹਾਂ ਵਾਲੇ ਸਮਝ ਜਾਣਗੇ, ਉਹਨਾਂ ਨੂੰ ਵੀ ਤੁਸੀਂ ਸਮਝਾ ਲਓਗੇ।
ਚੱਲ ਮੈਂ ਕਹਿ ਦੂੰ ਪ੍ਰੀਤ ਨੂੰ, ਕੋਈ ਨਹੀਂ, ਮਾੜੀ ਮਾੜੀ ਗੱਲ ਤੇ ਕੋਈ ਫਾਇਦਾ ਨਹੀਂ ਹੁੰਦਾ ਐਵੇਂ ਕਰਕੇ, ਠੀਕ ਹੈ? ਜਾ ਕਰ ਲਾ, ਚਾਹ ਬਣਾ ਲਿਆ, ਠੀਕ ਹੈ?
ਬਣਾ ਲਿਓ ਨੀ ਆ।
ਜਾ ਬਣਾ ਲਿਆ, ਐਵੇਂ ਨਾ ਮੂਡ ਖਰਾਬ ਕਰਿਆ ਕਰ। ਪ੍ਰੀਤ, ਜਸ਼ਨ ਨਾਲ ਕੀ ਗੱਲ ਹੋ ਗਈ ਅੱਜ?
ਦੱਸੀ ਹੋਣਾ ਉਹਨੇ ਮੈਡਮ ਨੇ ਤੁਹਾਨੂੰ।
ਗੱਲ ਕੀ ਹੋਈ ਆ ਯਾਰ, ਉਹ ਤਾਂ ਕਹਿੰਦੀ ਪ੍ਰੀਤ ਬੋਲ ਕੇ ਗਈ ਆ ਮੈਨੂੰ।
ਹੋਣਾ ਕੀ ਹੈ, ਕੱਲਾ ਮੈਂ ਚਾਹ ਬਣਾਉਣ ਨੂੰ ਕਿਹਾ ਸੀ, ਮੈਡਮ ਇੰਨਾ ਕੁਝ ਬੋਲੀ ਮੈਨੂੰ।
ਤੁਹਾਨੂੰ ਹੋਇਆ ਕੀ? ਉਹਨੂੰ ਦਸ ਦਿਨ ਉਹਨੂੰ ਹੋਇਆ, ਕਦੇ ਮੰਮੀ ਲੜ ਪੈਂਦੀ ਆ, ਕਦੇ ਤੂੰ ਲੜ ਪੈਂਦੀ ਆ, ਕਦੇ ਉਹ ਕਹਿ ਦਿੰਦੀ ਆ ਮੈਨੂੰ ਬੋਲਦੀਆਂ ਨੇ।
ਵੀਰੇ ਮੈਂ ਤਾਂ ਤੈਨੂੰ ਦੱਸਿਆ ਹੀ ਨਹੀਂ ਹੈਗਾ, ਇਹ ਤਾਂ ਪਤਾ ਨਹੀਂ ਕਾਹਤੋਂ ਮੈਨੂੰ ਵੇਖ ਕੇ ਨਹੀਂ ਰਾਜੀ ਹੈਗੀ। ਇਹਨੂੰ ਤਾਂ ਐ ਵੀ ਇਹ ਵਿਹਲੀ ਬੈਠੀ ਰਹਿੰਦੀ ਆ, ਨਾਲੇ ਮੈਂ ਬਰਾਬਰ ਸਾਰਾ ਕੰਮ ਕਰਵਾਉਣੀ ਆ।
ਇਹੋ ਜਿਹੀ ਕੀ ਗੱਲ ਹੋ ਗਈ?
ਇੰਨਾ ਕੁਝ ਬੋਲਿਆ ਮੈਨੂੰ, ਕਹਿੰਦੀ ਜਿਹੀ ਜਿਹੀ ਤੇਰੀ ਮਾਂ ਇਹੋ ਜਿਹੀ ਤੂੰ ਹੈਗੀ। ਅੱਜ ਤੱਕ ਮੰਮੀ ਬਾਰੇ ਕੋਈ ਨਹੀਂ ਬੋਲਿਆ ਹੈਗਾ।
ਜਸ਼ਨ ਬੋਲੀ ਆ?
ਆਹੋ, ਨਾਲੇ ਮੈਨੂੰ ਕਹਿੰਦੀ ਕਹਿੰਦੀ ਵਿਹਲੀ ਖਾਨੀ ਆ ਤੂੰ ਤਾਂ।
ਆ ਲਓ ਚਾਹ ਪੀ ਲਓ ਜੀ। ਆ ਲੈ ਪ੍ਰੀਤ, ਚਾਹ ਪੀ ਲਾ।
ਮੈਨੂੰ ਨਹੀਂ ਚਾਹੀਦੀ ਤੁਹਾਡੀ ਪੀ- ਚਾਹ ਚੂ, ਆਪੇ ਪੀ ਲਓ।
ਚੱਲ ਐਡੀ ਕੋਈ ਗੱਲ ਨਹੀਂ ਹੋਈ, ਪੀ ਲਾ ਪ੍ਰੀਤ, ਐ ਨਹੀਂ ਕਰਦੇ ਹੁੰਦੇ।
ਕਿਉਂ ਨਹੀਂ ਗੱਲ ਹੋਈ? ਹੁਣ ਇੰਨੀਆਂ ਗੱਲਾਂ ਸੁਣ ਕੇ ਮੈਂ ਚਾਹ ਪੀਉਂਗੀ ਇਹਦੀ ਬਣਾਈ ਹੋਈ?
ਚੱਲ ਕੋਈ ਨਹੀਂ, ਰਹਿਣਾ ਤੁਸੀਂ ਇਕੱਠੇ ਹੀ ਆ।
ਮੇਰੇ ਤੋਂ ਤਾਂ ਕੋਈ ਨਹੀਂ ਦੇ ਜਾਂਦਾ ਇਹਦੇ ਨਾਲ।
ਜਸ਼ਨ, ਕੀ ਗੱਲ ਹੋਈ ਆ ਸਹੀ?
ਮੈਨੂੰ ਕਹਿੰਦੀ ਬੇਲੀ ਫਿਰਦੀ ਰਹਿਣੀ ਹੈ ਕਿ ਮੈਂ ਕਿਹਾ ਮੈਂ ਕਿਹਾ ਭਾਂਡੇ ਮਾਂਜਣ ਵਾਲੇ ਪਏ ਨੇ, ਮੈਂ ਕਿਹਾ ਭਾਬੀ ਮਾਂਜ ਦੇ, ਚਾਹ ਬਣਾਉਣੀ ਹੈਗੀ ਮੈਂ। ਕਹਿੰਦੀ ਤੇਰੇ ਕਿਹੜਾ ਹੱਥ ਟੁੱਟੇ ਨੇਗੇ, ਐ ਬੋਲੀ ਮੈਨੂੰ।
ਹੋਈ ਹੈ ਇਹ ਗੱਲ?
ਜਦ ਜਦ ਦੱਸ ਰਹੀ ਹੈ, ਕੁਝ ਸੋਚ ਕੇ ਬੋਲ ਰਹੀ ਹੋਣੀ।
ਗੱਲ ਹੋਈ ਆ ਕਿ ਨਾ?
ਯਾਰ ਜੈਸੇ ਤਾਂ ਛੋਟੀਆਂ ਛੋਟੀਆਂ ਗੱਲਾਂ ਦਾ ਪਹਾੜ ਬਣਾਈ ਜਾਂਦੀਆਂ ਦੋਨੇ ਜਾਣੀਆਂ।
ਆਹੋ, ਲੱਗਣੀ ਸੀ ਛੋਟੀ ਗੱਲ, ਜੇ ਤਾਂ ਅਸੀਂ ਲੋਕਾਂ ਵਾਂਗੂ ਕਰਦੇ ਨਾ ਤੇਰੇ ਨਾਲ, ਫਿਰ ਤਾਂ ਪਤਾ ਲੱਗਦਾ। ਬੋਲਦੀਆਂ ਨਹੀਂ ਨਾ ਕੁਛ ਅਸੀਂ ਅੱਗੋਂ।
ਜਸ਼ਨ, ਤੂੰ ਜ਼ਿਆਦਾ ਨਹੀਂ ਬੋਲੀ ਜਾਂਦੀ ਕੁਛ ਹਨਾ? ਹਲੇ ਅੱਜ ਮੰਮੀ ਗਈ ਹੈਗੀ, ਤੂੰ ਕੱਲ ਮੰਮੀ ਨਾਲ ਲੜੀ ਜਾਂਦੀ ਸੀ, ਅੱਜ ਪ੍ਰੀਤ ਨਾਲ ਲੜਨ ਲੱਗੀ ਤੂੰ।
ਮੈਂ ਹੀ ਮਾੜੀ ਆ, ਮੇਰੇ 'ਚ ਹੀ ਘਾਟਾ ਨਹੀਂ, ਮੇਰਾ ਹੀ ਬੋਲਣਾ ਦਿਖਦਾ ਸਭ ਨੂੰ।
ਤੇ ਇੰਨਾ ਨਾ ਬੋਲ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਨਾ, ਕੋਈ ਫਾਇਦਾ ਨਹੀਂ ਹੁੰਦਾ ਘਰ 'ਚ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵਧਾ ਕੇ।
ਕੀ ਗੱਲ ਵਧਾ ਲਈ ਜਸ? ਜੇ ਬੰਦੇ ਨੇ ਰੈਸਟ ਕਰ ਲਈ, ਦਸ ਮਿੰਟ ਪੈ ਗਿਆ, ਕੀ ਗੁਨਾਹ ਹੋ ਗਿਆ?
ਯਾਰ ਮੈਂ ਰੈਸਟ ਨੂੰ ਤਾਂ ਤੈਨੂੰ ਕਿਹਾ ਹੀ ਨਹੀਂ ਹੈਗਾ, ਜਿਹੜਾ ਤੂੰ ਬੋਲਦੀ ਆ ਤੈਨੂੰ ਉਹ ਗੱਲ ਨੂੰ ਕਿਹਾ ਮੈਂ। ਤੂੰ ਮੇਰੀ ਭੈਣ ਨੂੰ ਇੰਨਾ ਕੁਝ ਬੋਲੀ ਜਾਂਦੀ ਆ, ਕੱਲ ਤੂੰ ਮੇਰੀ ਮਾਂ ਨੂੰ ਇੰਨਾ ਕੁਝ ਬੋਲੀ।
ਮੈਂ ਹਾਏ ਰਾਮ, ਮੈਂ ਹੀ ਬੋਲਦੀ ਆ ਇਸ ਘਰ 'ਚ ਇਕੱਲੀ? ਦੂਜਾ ਵੀ ਕੋਈ ਜਵਾਬ ਦਿੰਦਾ ਉਹ ਤਾਂ ਹੀ ਬੋਲਦੀ ਆ ਕਿ ਕੰਧਾਂ ਨਾਲ ਟੱਕਰਾਂ ਮਾਰਦੀ ਆ ਮੈਂ?
ਆਹ ਦੇਖ ਲਓ, ਹੁਣ ਵੀ ਕਿਵੇਂ ਬੋਲੀ ਜਾਂਦੀ ਆ।
ਯਾਰ ਜਸ਼ਨ, ਕੰਟਰੋਲ ਲਿਮਟ 'ਚ ਚੰਗੀ ਲੱਗਦੀ ਹੁੰਦੀ ਹੈ ਹਰੇਕ ਚੀਜ਼, ਠੀਕ ਆ? ਮੈਂ ਕੋਈ ਪਾਗਲ ਨਹੀਂ ਤੈਨੂੰ ਕਹਿਣਾ ਕੱਲੀ ਨੂੰ। ਜੇ ਮੈਨੂੰ ਲੱਗਿਆ ਵੀ ਤੂੰ ਲਿਮਟ ਤੋਂ ਬਾਹਰ ਜਾ ਰਹੀ ਹੈ, ਤੈਨੂੰ ਤਾਂ ਕਹਿ ਰਿਹਾ ਮੈਂ।
ਨਾ ਅੱਜ ਤੱਕ ਇਹਨੂੰ ਅਸੀਂ ਕਦੇ ਟੋਕਿਆ ਬਈ ਤੂੰ ਆਹ ਕੰਮ ਕਰ ਲੈ, ਆਹ ਕੰਮ ਨਹੀਂ ਤੂੰ ਕਰਦੀ ਹੈਗੀ, ਫਿਰ ਵੀ ਅਸੀਂ ਕੁਛ ਨਹੀਂ ਕਹਿੰਦੇ, ਫਿਰ ਵੀ ਨਹੀਂ ਸਾਨੂੰ ਚੰਗੇ ਕਹਿੰਦੀ ਹੈਗੀ।
ਉਹ ਮੈਨੂੰ ਮੰਮੀ ਵੀ ਕਹੀ ਜਾਂਦੀ ਸੀ ਰਾਹ 'ਚ, ਕਹਿੰਦੀ ਜ਼ਿਆਦਾ ਬੋਲਦੀ ਆ। ਕੱਲ ਤੂੰ ਮੰਮੀ ਮੂਹਰੇ ਬੋਲੀ ਹੋਵੇਂ ਕੁਛ।
ਤੁਹਾਡੇ ਸਾਹਮਣੇ ਹੀ ਬੋਲੀ ਸੀ ਜਸ, ਕੀ ਬੋਲੀ ਆ? ਮੈਂ ਤਾਂ ਕਿਸੇ ਨੂੰ ਕੁਛ ਹੀ ਨਹੀਂ ਕਹਿੰਦੀ, ਕਿਉਂ ਮੇਰੇ ਗਲ ਪਈ ਜਾਂਦੇ ਹੋ ਸਾਰੇ?
ਆਹੋ, ਇਹਦਾ ਮਤਲਬ ਤਾਂ ਫਿਰ ਅਸੀਂ ਮਾਵਾਂ ਧੀਆਂ ਮਾੜੀਆਂ ਹੋ ਗਈਆਂ ਬਈ, ਆ ਨੂੰਹ ਚੰਗੀ ਹੋ ਗਈ ਕਹਿੰਦੇ ਗੱਲੀ।
ਯਾਰ ਜਸ਼ਨ, ਚੰਗੀ ਗੱਲ ਨਹੀਂ ਹੁੰਦੀ ਕੋਈ, ਠੀਕ ਆ? ਹਲੇ ਘਰ 'ਚ ਕਿੰਨੇ ਕੁ ਦਿਨ ਹੋਏ ਤੈਨੂੰ ਵਿਆਹ ਕੇ ਆਈ ਨੂੰ? ਚੰਗੀਆਂ ਲੱਗਦੀਆਂ ਨੇ ਇਹ ਚੀਜ਼ਾਂ?
ਤੁਸੀਂ ਇਹਨਾਂ ਨੂੰ ਵੀ ਸਮਝਾ ਦਿਓ ਵੀ ਕਿੰਨੇ ਕੁ ਦਿਨ ਹੋਏ ਇਹਨੂੰ ਆਈ ਨੂੰ, ਹੌਲੀ ਹੌਲੀ ਪਤਾ ਲੱਗਦਾ ਨਾ ਬੰਦੇ ਨੂੰ ਘਰ ਦਾ ਮਾਹੌਲ।
ਯਾਰ ਇਹਨਾਂ ਨੂੰ ਤਾਂ ਮੈਂ ਜਾਣਦਾ ਹੀ ਆ, ਇਹਨਾਂ ਕੋਲ ਹੀ ਰਹਿਣਾ ਮੈਂ ਕਦੋਂ ਦਾ।
ਹਾਂ, ਸਮਝਾਉਣ ਨੂੰ ਵੀਰੇ ਨੂੰ ਕਿਹੜਾ ਪਤਾ ਨਹੀਂ ਸਾਡਾ ਵੀ ਕਹੇ ਜੇ ਅਸੀਂ।
ਪਰ ਇੰਨੀ ਚੁੱਭਣੀ ਸੀ, ਇੰਨੀ ਬੁਰੀ ਲੱਗਦੀ ਸੀ, ਕਿਉਂ ਵਿਆਹ ਹੈ ਬਈ ਤੁਸੀਂ ਆਪਦਾ ਮੁੰਡਾ ਜੇ ਜਰਾਂਦ ਨਹੀਂ ਕਰ ਸਕਦੇ ਕਿਸੇ ਬਗਾਨੀ ਦੀ?
ਸਾਨੂੰ ਕਿਹੜਾ ਪਤਾ ਸੀਗਾ, ਜੇ ਪਹਿਲਾਂ ਪਤਾ ਹੋਵੇ ਅਗਲਾ ਆਪਦੇ ਪੁੱਤ ਨੂੰ ਥੋੜੀ ਨਾ ਡੋਬੇ ਕੋਈ।
ਨਾ ਡੋਬੇ ਦੇਖ ਲੂੰਗੀ, ਨਾਲੇ ਜਿਹਦੇ ਨਾਲ ਤੂੰ ਵਿਆਹੇਂਗੀ ਕਿੰਨਾ ਕੁ ਤਰ ਜੂਗਾ ਉਹ।
ਚੱਲ ਜਸ਼ਨ, ਫਾਲਤੂ ਨਾ ਬੋਲ, ਠੀਕ ਆ?
ਆਹ ਵੇਖ ਲੈ ਹੁਣ ਕਿਵੇਂ ਬਕਵਾਸ ਕਰੀ ਜਾਂਦੀ ਹੈ, ਫਿਰ ਕਹਿਣਗੇ ਭਾਬੀ ਨੂੰ ਬੋਲਦੀ ਹੈਗੀ। ਫਿਰ ਤਾਂ ਨਣਦਾਂ ਹੀ ਮਾੜੀਆਂ ਲੱਗਦੀਆਂ ਹੁੰਦੀਆਂ।
ਤੇਰੀ ਕੋਈ ਚੰਗੀ ਗੱਲ ਨਹੀਂ, ਤੂੰ ਐ ਕਹਿਣੀ ਹੈਗੀ ਭੈਣਾਂ ਵਰਗੀ ਆ ਤੇਰੇ ਇਹ।
ਯਾਰ ਜਸ, ਮੇਰੇ ਦਿਲ ਨਹੀਂ, ਮੈਨੂੰ ਬੁਰਾ ਨਹੀਂ ਲੱਗਦਾ।
ਬੁਰਾ ਲੱਗਣ ਨੂੰ ਅਸੀਂ ਕਿਹੜਾ ਗੋਲੀ ਮਾਰਤੀ।
ਤੁਸੀਂ ਤਾਂ ਮੈਨੂੰ ਕਹੀ।
ਯਾਰ ਤੁਸੀਂ ਦੋਵੇਂ ਮੇਰੀ ਗੱਲ ਸੁਣ ਲਓ ਦੋਵੇਂ ਜਾਣੀਆਂ, ਠੀਕ ਆ? ਫਾਲਤੂ ਨਿੱਕੀ ਨਿੱਕੀ ਗੱਲ ਤੇ ਕਿਚ ਕਿਚ ਨਾ ਕਰਿਆ ਕਰੋ।
ਸਿੱਧਾ ਗੱਲ ਹੈ ਬਈ, ਜੇ ਸਮਝਾਇਆ ਤਾਂ ਸਮਝਾ ਲੈ, ਨਹੀਂ ਤਾਂ ਮੈਂ ਆਪਦਾ ਚੱਲ ਜਾਣੀ ਆ ਮਾਸੀ ਕੋਲੇ।
ਚੱਲ ਪ੍ਰੀਤ, ਮੇਰੀ ਗੱਲ ਸੁਣ ਲਾ, ਠੀਕ ਹੈ? ਇਹ ਵੀ ਤੇਰੀ ਭਰਜਾਈ ਹੈ, ਠੀਕ ਹੈ? ਨਿੱਕੀ ਨਿੱਕੀ ਗੱਲ ਤੇ ਤੂੰ ਵੀ ਨਾ ਉਹ ਕਰਿਆ ਕਰ, ਦੋਨੇ ਜਣੀਆਂ ਰਲ ਮਿਲ ਕੇ ਕਰ ਲਿਆ ਕਰੋ ਯਾਰ।
ਮੈਂ ਨਹੀਂ ਕਰਦੀ ਬਾਈ, ਨਾ ਮੇਰੀ ਆਦਤ ਹੈਗੀ ਨਿੱਕੀ ਨਿੱਕੀ ਗੱਲਾਂ ਦੀ ਕਿਚ ਕਿਚ ਕਰਨ ਦੀ। ਮੈਂ ਤਾਂ ਪਹਿਲਾਂ ਨਹੀਂ ਕਦੇ ਕੰਮ ਵੱਲੋਂ ਕਹਾਇਆ ਸੀ ਕਦੇ।
ਮੈਂ ਹੀ ਮੈਂ ਹੀ ਮਾੜੀ ਆ ਜੀ, ਮੈਂ ਹੀ ਚੁੱਪ ਕਰ ਜਾਂਦੀ।
ਜਸ਼ਨ, ਮਾੜੀ ਦੀ ਗੱਲ ਨਹੀਂ,
ਕੋਈ ਨਹੀਂ, ਮੈਂ ਕਰ ਜਾਂਦੀ ਹਾਂ ਚੁੱਪ, ਤੁਸੀਂ ਕਹਿ ਤਾਂ ਮੈਂ ਕਰ ਜਾਂਦੀ।
ਹੁਣ ਗੱਲ ਵੀ ਨਹੀਂ ਕਲੀਅਰ ਕਰਦੀ ਨਾਲੇ।
ਚੰਗੀ ਰਹੋ। ਮੇਰੀ ਗੱਲ ਸੁਣ ਲਾ, ਤੇਰੀ ਭੈਣਾਂ ਵਰਗੀ ਆ, ਠੀਕ ਹੈ? ਇਹ ਰਲ ਮਿਲ ਕੇ ਰਹੋ, ਕੁਝ ਖਾਲੇ ਹੋ ਜਾਣ ਕਿੱਡੇ ਕੰਮ ਆਪਣੇ।
ਭੈਣੀ ਭੈਣ ਹੀ ਸਮਝਦੀ ਆ,
ਬਸ ਫਿਰ ਰਲ ਮਿਲ ਕੇ ਰਹੋ ਨਾ,
ਅਗਲਾ ਵੀ ਸਮਝੇ ਅੱਗੋਂ।
ਕੋਈ ਨਹੀਂ, ਫਾਲਤੂ ਨਹੀਂ ਪ੍ਰੀਤ, ਠੀਕ ਹੈ? ਰਲ ਮਿਲ ਕੇ ਕੰਮ ਕਰਨਾ, ਕੋਈ ਨਿੱਕੀ ਨਿੱਕੀ ਗੱਲ ਤੇ ਕਲੇਸ਼ ਦਾ ਫਾਇਦਾ ਨਹੀਂ ਹੁੰਦਾ,
ਮੈਂ ਤਾਂ ਕਰੀ ਜਾਂਦੀ ਆ ਵੀਰੇ ਜਿੰਨਾ ਹੁੰਦਾ ਮੈਥੋਂ।
ਠੀਕ ਹੈ ਜਸ਼ਨ?
ਕੋਈ ਨਹੀਂ,
ਚੱਲ ਹੁਣ ਕਰ ਲਓ, ਮੈਂ ਥੋੜਾ ਜਾ ਕੇ ਆਇਆ, ਕੰਮ ਧੰਦੇ ਨਿਬੇੜ ਲਓ ਤੇ ਜੋ ਵੀ ਰਹਿ ਗਏ, ਠੀਕ ਹੈ?
ਕੁਛ ਨਹੀਂ ਰਿਹਾ, ਸਾਰੇ ਨਵੇੜ ਕੇ ਹੀ ਪਈ ਸੀ।
ਨਾਲੇ ਅੱਗੇ ਤੋਂ ਮੈਨੂੰ ਇਹੋ ਜਿਹੀ ਸ਼ਿਕਾਇਤ ਦਾ ਮੌਕਾ ਨਾ ਮਿਲੇ ਜਿਵੇਂ ਤੂੰ ਬੋਲਦੀ ਆ, ਠੀਕ ਹੈ?
ਕੋਈ ਨਹੀਂ। ਪ੍ਰੀਤ, ਮੈਂ ਤੈਨੂੰ ਇੰਨਾ ਕੀ ਕਹਿ ਤਾ ਜਿਹੜਾ ਤੂੰ ਇੰਨਾ ਕੁਛ ਸੁਣਾਇਆ ਆਪਦੇ ਵੀਰੇ ਨੂੰ?
ਹੁਣ ਦੁਬਾਰੇ ਫੇਰ ਸ਼ੁਰੂ ਹੋ ਗਈ। ਇੱਕ ਮਿੰਟ ਨਹੀਂ ਹੋਇਆ ਹਜੇ ਉਹਨੂੰ ਗਏ ਨੂੰ।
ਮੈਂ ਤੈਨੂੰ ਨਾਰਮਲ ਗੱਲ ਪੁੱਛ ਰਹੀ ਹਾਂ ਵੀ ਕੀ ਕਹਿਤਾ ਸੀ ਮੈਂ ਤੈਨੂੰ ਇਹੋ ਜਿਹਾ?
ਕਿਉਂ ਨਹੀਂ ਕਿ ਮੈਂ ਵੀ ਕੀ ਕਹਤਾ ਸੀ? ਮੈਂ ਵੀ ਕਿਹਾ ਸੀ ਭਾਂਡੇ ਮਾਂਜ ਦੋ, ਉੱਪਰੋਂ ਮੇਰੇ ਸਿਰ ਤੇ ਚੜ ਕੇ ਬਹਿ ਗਏ।
ਕੀ ਮੱਥਾ ਮਾਰਾਂ ਯਾਰ,
ਕੋਈ ਫਾਇਦਾ ਨਹੀਂ ਮੱਥਾ ਮਾਰਨ ਦਾ ਤੁਹਾਡੇ ਨਾਲ।
ਮਾਂਜ ਹੀ ਦਿੰਨੀ ਆ ਚਾਰ ਭਾਂਡੇ ਹੁਣ ਨੇ।
ਲੈ ਮੰਮੀ ਨੂੰ ਫੋਨ ਹੀ ਕਰ ਲਾਂ ਸੱਚ, ਕਹੂਗੀ ਪੁੱਛਿਆ ਹੀ ਨਹੀਂ ਹਾਲ ਚਾਲ। ਹੈਲੋ, ਹਾਂ ਮਾਂ, ਪਹੁੰਚ ਗਈ ਸੀ? ਠੀਕ ਹੈ, ਚਲ ਵਧੀਆ ਟਾਈਮ ਨਾਲ ਪਹੁੰਚ ਗਏ ਨਾ। ਵੀਰਾ ਦੱਸਦਾ ਸੀਗਾ। ਹਾਂ, ਹੋ ਠੀਕ ਨੇ ਸਾਰੇ ਮਾਮੇ ਹੋਰੀ? ਚੱਲ ਲਾ ਆਈ ਹੁਣ ਤਾਂ ਦੋ ਤਿੰਨ ਦਿਨ। ਲੈ ਉਹਦੀ ਨਾ ਤੂੰ ਟੈਨਸ਼ਨ ਲੈ, ਹੁਣ ਤਾਂ ਮੈਂ ਸਿੱਧਾ ਕਰਤਾ ਅੱਜ। ਹੋਰ ਮਸਤੀ ਫਿਰਦੀ ਸੀਗੀ, ਅੰਦਰ ਜਾ ਕੇ ਵੜ ਕੇ ਪੈ ਗਈ, ਕਹਿੰਦੀ ਮੇਰੇ ਤਾਂ ਸਿਰ ਦੁਖਦਾ ਹੈ, ਭਾਂਡੇ ਸਾਰੇ ਹੀ ਪਏ ਸੀ। ਫੇਰ ਕੀ ਚਲਾਤਾ ਆਪਾਂ ਆਪਣਾ ਜਾਦੂ, ਵੀਰੇ ਤਾਂ ਪਵਾਤੀਆਂ ਗਾਲਾਂ ਮੈਂ ਤਾਂ। ਹਾਂ, ਅੱਗੇ ਬੋਲਦੀ ਸੀ ਹਜੇ ਮੇਰੇ, ਕਹਿੰਦੀ ਤੁਸੀਂ ਮਾਮਾ ਧੀਆਂ ਇੱਕੋ ਜਿਹੀ ਹੋ, ਹਜੇ ਤੂੰ ਆ ਕੇ ਕਰੀ ਇਹਦੇ ਨਾਲ ਹਿਸਾਬ ਕਿਤਾਬ, ਹਜੇ ਤਾਂ ਰਹਿੰਦਾ ਬਾਕੀ, ਐ ਨੀ ਲੋਟ ਆਉਂਦੀ। ਆਹੋ, ਵੀਰੇ ਨਾਲ ਵੀ ਇੰਨੀ ਜ਼ਬਾਨ ਲੜਾ ਕੇ ਗਈ ਐ। ਬਸ ਤੂੰ ਆਪੇ ਦੇਖ ਲਈ ਆ ਕੇ। ਹੁਣ ਫਿਰਦੀ ਹੈਗੀ ਮੱਚੀ, ਪਤਾ ਨਹੀਂ ਕੰਮ ਕਰੂਗੀ ਪਤਾ ਨਹੀਂ ਨਾ ਕਰਦੀ ਤਾਂ ਕਿ ਮੈਨੂੰ ਤਾਂ ਮੈਂ ਆਪੇ ਕਰਵਾ ਲੂੰਗੀ। ਕੋਈ ਨਾ, ਵੀਰਾ ਆਪਣੇ ਹੱਥਾਂ ਹੇਠ ਹੀ ਹੈ, ਤੂੰ ਟੈਨਸ਼ਨ ਨਾ ਲਈ ਚੰਗਾ। ਆਹੋ, ਆ ਜੀ ਦੋ ਤਿੰਨ ਦਿਨ ਜਿੰਨੇ ਲਾਉਣ ਨੇ ਲਾ ਲਈ। ਚੰਗਾ ਫਿਰ, ਠੀਕ ਹੈ।
ਯਾਰ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਤਾਂ ਫਸ ਗਈ ਇੱਥੇ ਆ ਕੇ। ਕਿਹਦੇ ਨਾਲ ਗੱਲ ਕਰਾਂ? ਮੰਮੀ ਨੂੰ ਦੱਸੂਗੀ, ਮੰਮੀ ਸੋਚਣਗੇ ਯਾਰ ਤੂੰ ਦੁਖੀ ਹੋਏਂਗੀ। ਪਤਾ ਨਹੀਂ ਕਿਉਂ ਮੇਰੇ ਨਾਲ ਐਵੇਂ ਕਰੀ ਜਾਂਦੀਆਂ ਨੇ ਪ੍ਰੀਤ ਤੇ ਮੰਮੀ। ਮੈਂ ਤਾਂ ਕੁਛ ਕਿਹਾ ਵੀ ਨਹੀਂ ਇਹਨਾਂ ਨੂੰ, ਨਾਲ ਜੱਸ ਨੂੰ ਵੀ ਪਿੱਛੇ ਲਾਈ ਬੈਠੀ ਆ। ਵੀ ਇਹ ਦੱਸੋ ਮੈਂ ਕੀ ਮਾੜਾ ਕਰਤਾ ਤੁਹਾਡਾ ਜਿਹੜਾ ਮੇਰੇ ਨਾਲ ਇੰਨਾ ਪੁੱਠਾ ਸਿੱਧਾ ਬੋਲੀ ਜਾਂਦੇ ਹੋ? ਮੰਮੀ ਨੂੰ ਕਰ ਹੀ ਲੈਂਦੀ ਆ ਫੋਨ, ਚਲ ਥੋੜਾ ਮੂਡ ਜਿਹਾ ਚੇਂਜ ਹੋ ਜਾਊਗਾ। ਹੈਲੋ ਮੰਮਾ, ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਠਾਕ, ਤੁਸੀਂ ਠੀਕ ਹੋ? ਹਾਂ ਸਭ ਵਧੀਆ, ਤੁਸੀਂ ਦੱਸੋ ਇੱਥੇ ਠੀਕ ਨੇ ਪਾਪਾ ਹੋਰੀ? ਹੋਰ ਵੀਰਾ ਕੀ ਕਰਦਾ? ਅੱਛਾ, ਬਾਜ਼ਾਰ ਕੋਈ ਕੰਮ ਸੀ? ਨਾ ਨਾ ਮੰਮੀ ਠੀਕ ਠਾਕ ਸਭ, ਜੱਸ ਹੋਰੀ ਵੀ ਸਭ ਵਧੀਆ। ਹਾਂ ਮੰਮੀ ਉੱਥੇ ਗਿਆ ਨਾਨਕੇ ਕੋਠੀ ਝਾੜ ਲੈ ਕੇ। ਹੂੰ, ਪ੍ਰੀਤ ਵੀ ਠੀਕ ਆ। ਹੋਰ ਇੱਥੇ ਮਾਸੀ ਵਰਗੇ ਚਾਚੇ ਵਰਗੇ ਸਾਰੇ ਠੀਕ ਨੇ? ਨਾ ਨਾ ਵੈਸੇ ਹੀ ਕਰ ਲਿਆ ਸੀ ਮੈਂ ਤਾਂ, ਮੈਂ ਕਿਹਾ ਚੱਲ ਮੰਮੀ ਦਾ ਹਾਲ ਚਾਲ ਪੁੱਛ ਲਾਂ। ਹੂੰ, ਆ ਜਾਓ ਮੰਮੀ, ਤੁਸੀਂ ਮਾਰ ਜਿਓ ਗੇੜਾ। ਹਾਂ ਮੈਂ ਦੇਖੂੰ, ਪੁੱਛ ਲੂੰ ਜੱਸ ਨੂੰ, ਜੇ ਉਹ ਆਣਗੇ ਆ ਜਾਂਗੇ ਅਸੀਂ, ਆ ਜਾਂਗੇ, ਨਹੀਂ ਮਿਲ ਜਾਂਗੇ। ਹਾਂਜੀ ਮੰਮੀ। ਚਲੋ ਕੋਈ ਗੱਲ ਨਹੀਂ ਮੰਮੀ, ਫਿਰ ਮੈਂ ਸ਼ਾਮ ਨੂੰ ਦੱਸਦੀ ਹਾਂ ਜੱਸ ਨੂੰ ਪੁੱਛ ਕੇ ਵੀ ਆਣਗੇ ਕਿ ਨਾ। ਹੂੰ, ਹੋਰ ਕੋਈ ਹੈਗਾ ਤੁਹਾਡੇ ਕੋਲ? ਨਹੀਂ ਨਹੀਂ ਗੱਲ ਤਾਂ ਕੋਈ ਨਹੀਂ ਮੰਮੀ, ਮੈਂ ਤਾਂ ਐਵੇਂ ਪੁੱਛ ਰਹੀ ਸੀ। ਹਾਂਜੀ, ਹੋਰ ਸੁਣਾਓ ਕੋਈ ਨਵੀਂ ਤਾਜ਼ੀ? ਨਹੀਂ ਮੰਮੀ ਕੋਈ ਗੱਲ ਨਹੀਂ ਆ, ਮੈਂ ਤਾਂ ਬਸ ਐਵੇਂ ਕਹਿੰਦੀ ਸੀ, ਮੈਂ ਕਿਹਾ ਦੇਖੀ ਮੈਂ ਤਾਂ ਕਿਸੇ ਨੂੰ ਕੁਛ ਕਹਿੰਦੀ ਵੀ ਨਹੀਂ, ਪ੍ਰੀਤ ਫੇਰ ਵੀ ਮੇਰੇ ਨਾਲ ਇੰਨਾ ਰੁੱਖਾ ਬੋਲੀ। ਨਹੀਂ ਮੰਮੀ ਐਵੇਂ ਨਹੀਂ ਤੰਗ ਕਰਦੇ ਮੈਨੂੰ। ਅੱਜ ਨਾ ਮੇਰਾ ਥੋੜਾ ਜਿਹਾ ਸਿਰ ਦਰਦ ਕਰ ਰਿਹਾ ਸੀ, ਮੈਂ ਅੰਦਰ ਜਾ ਕੇ ਪੈ ਗਈ।
ਵਾਹ,
ਇੰਨਾ ਬੋਲ।
ਆਹੀ ਘਾਟ ਰਹਿ ਗਈ ਤੀ ਹਨਾ ਫੋਨ ਤੇ ਚੁਗਲੀਆਂ ਦੀ।